ਆਵਾਜ਼ ਵੀ ਆ ਰਹੀ ਹੈ ਕਿ ਜਿਹੜੇ ਪਿੱਛੇ ਨੂੰ ਬੈਠੇ ਆ ਸੜਕ ਵਾਲੀ ਸਾਈਡ, ਜਿਹੜੀ ਆਵਾਜ਼ ਹੈ ਉਹ ਸਾਰਿਆਂ ਦੀ ਆਉਣੀ ਚਾਹੀਦੀ ਹੈ। ਵੱਖ-ਵੱਖ ਚੈਨਲਾਂ ਦੇ ਉੱਤੇ ਲੋਕਾਂ ਤੱਕ ਉਹ ਪੱਤਰਕਾਰ ਟੀਮਾਂ ਨੇ ਜਿਹੜੀਆਂ ਤੁਹਾਡੀ ਆਵਾਜ਼ ਪਹੁੰਚਾਉਣ ਵਾਸਤੇ ਸਰਕਾਰਾਂ ਤੱਕ, ਹਰ ਇੱਕ ਵਰਗ ਤੱਕ ਜਿਹੜੇ ਲੜਦੇ ਲੋਕ ਨੇ, ਇਹ ਬਿਨਾਂ ਸਪੀਕਰਾਂ ਤੋਂ ਔਰ ਕਿਤੇ ਨਾ ਕਿਤੇ ਬਿਨਾਂ ਮੀਡੀਆ ਤੋਂ ਪੰਜਾਬ ਸਰਕਾਰ ਤੱਕ ਪਹੁੰਚੇ। ਜੇ ਨਾ ਪਹੁੰਚੀ ਤਾਂ ਮੀਡੀਆ ਪੱਤਰਕਾਰ ਜਿਹੜੇ ਸਾਥੀ ਨੇ ਬਾਈਟ ਲੈਣ ਆਏ ਨੇ, ਕਿਉਂਕਿ ਆਪਾਂ ਲੰਮਾ ਸਮਾਂ ਤੇ ਬੈਠਣਾ ਨਹੀਂ, ਅੱਜ ਦਾ ਦਿਨ ਆਪਾਂ ਬੈਠਣਾ ਉਰੇ। ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਸਰਕਾਰ ਨੇ ਸਾਨੂੰ ਪੰਜਾਬ ਪੱਧਰ ਤੇ ਪ੍ਰੋਗਰਾਮ ਕਰਨ ਤੋਂ ਰੋਕਿਆ ਤਾਂ ਸਰਕਾਰ ਇਹ ਤੋਂ ਅੰਦਾਜ਼ਾ ਲਾ ਲੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਜ ਸਮੇਂ ਦੀ ਇੱਕੋ ਮੰਗ, ਮੁੜ ਕੇ ਕਰੋ ਜ਼ਮੀਨੀ ਵੰਡ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਮੀਨ ਪ੍ਰਾਪਤੀ ਸੰਘਰਸ਼, ਲੋਕਾਂ ਨੂੰ ਲੁੱਟਣ ਵਾਲੀ ਪੰਜਾਬ ਕੇਂਦਰ ਸਰਕਾਰ ਮੁਰਦਾਬਾਦ। ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅੱਜ ਸਮੇਂ ਦੀ ਇੱਕੋ ਮੰਗ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿੰਦਾਬਾਦ, ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ। ਸਾਥੀ ਜਿਹੜੇ 92 ਐਮਐਲਏ ਜਿਹੜੇ ਆਪਣੇ ਚੁਣ ਕੇ ਗਏ ਨੇ, ਜਿਹੜੇ ਆਪਣੇ ਆਪ ਨੂੰ ਇਹ ਕਹਿੰਦੇ ਨੇ ਵੀ ਅਸੀਂ ਐਸਸੀ
ਜਿਹੜੀ ਅਸੀਂ ਲਿਖ ਕੇ ਸਾਨੂੰ ਦਿੱਤਾ, ਉਹ ਵੀ ਅਸੀਂ ਥਰੂ ਪ੍ਰੋਪਰ ਚੈਨਲ ਅਸੀਂ ਪਹੁੰਚੇ ਕਰਾਂਗੇ। ਇਹ ਕੋਈ ਗੱਲ ਥੋੜ੍ਹੀ ਹੈ। ਤੁਹਾਡਾ ਫੋਟੋ ਬਣਾਉਣ ਦਾ ਉਹ ਹੋ ਗਿਆ, ਮੀਡੀਆ ਤੇ ਹੋ ਗਿਆ, ਜਿਹੜੀ ਤੁਸੀਂ ਕਾਰਵਾਈ ਕਰਨੀ ਸੀ ਜਿਸ ਪਰ ਵਾਸਤੇ ਉਹ ਹੋ ਗਿਆ।
ਸਾਡੀਆਂ ਮੰਗਾਂ ਨੇ ਜਿਹੜੀਆਂ ਜੀ, ਇੱਕ ਤਾਂ ਸਾਡਾ ਦਿਹਾੜੀ ਦਾ ਮਸਲਾ, ਇੱਕ ਜਿਹੜਾ ਮੁੱਖ ਮਸਲਾ ਜਿਹੜਾ ਅੱਜ ਦਾ ਪ੍ਰੋਗਰਾਮ ਰੱਖਿਆ, ਉਹ ਲੈਂਡ ਸੀਲਿੰਗ ਐਕਟ ਆ। ਲੈਂਡ ਸੀਲਿੰਗ ਦੇ ਐਕਟ ਦੇ ਮੁਤਾਬਕ 17 ਕਿੱਲੇ ਤੋਂ ਵੱਧ ਕੋਈ ਜ਼ਮੀਨ ਰੱਖ ਨਹੀਂ ਸਕਦਾ। ਜਿਹੜੀ ਉੱਪਰ ਵਾਲੀ ਜ਼ਮੀਨ ਆ, ਉਹ ਬੇਜ਼ਮੀਨੇ ਕਿਸਾਨਾਂ 'ਚ, ਬੇਜ਼ਮੀਨੇ ਮਜ਼ਦੂਰਾਂ ਦੇ ਵਿੱਚ, ਉਹਨਾਂ 'ਚ ਵੰਡੀ ਜਾਣੀ ਚਾਹੀਦੀ ਹੈ। ਜਿਹੜਾ ਮੁੱਖ ਮਸਲਾ ਅੱਜ ਦਾ ਜਿਹੜਾ ਪ੍ਰੋਗਰਾਮ ਰੱਖਿਆ। ਜਦੋਂ ਹੁਣ ਕਿਸਾਨ ਟ੍ਰੇਨਾਂ ਰੋਕਦੇ ਨੇ, ਆਪਦੇ ਹੱਕ ਮੰਗਦੇ ਨੇ, ਉਹਨਾਂ ਨੇ ਕੱਲ੍ਹ ਪ੍ਰੋਗਰਾਮ ਦਿੱਤਾ। ਉਹਨਾਂ ਨੂੰ ਪੰਜਾਬ ਸਰਕਾਰ ਨੇ ਇਹ ਕਿਹਾ ਵੀ ਤੁਸੀਂ ਸਾਨੂੰ ਐਂ ਦੱਸੋ ਵੀ ਜਗ੍ਹਾ ਕਿਹੜੇ ਟਰੈਕ ਤੇ ਬੈਠਣਾ ਜਾ ਕੇ। ਫਿਰ ਜਦੋਂ ਮਜ਼ਦੂਰ ਆਪਦਾ ਹੱਕ ਮੰਗਦੇ ਨੇ, ਮਜ਼ਦੂਰਾਂ ਨਾਲ ਵਿਤਕਰਾ ਕਿਉਂ? ਕਿਤੇ ਨਾ ਕਿਤੇ ਜਿਹੜਾ ਜਾਤੀ ਤੌਰ ਤੇ ਇਹ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ। ਇੱਕ ਕਿਹੜਾ ਵਰਗ ਹੈਗਾ, ਇੱਕ ਆਪਾਂ ਕਹਿ ਸਕਦੇ ਹਾਂ ਲੁੱਟਣ ਵਾਲਿਆਂ ਦਾ, ਇੱਕ ਜਿਹੜੇ ਲੁੱਟੇ ਜਾਣ ਵਾਲਿਆਂ ਦਾ। ਤੇ ਜਿਹੜੇ ਲੁੱਟੇ ਜਾਣ ਵਾਲੇ ਲੋਕ ਨੇ, ਇਹ ਆਪਦਾ ਹੱਕ ਵੀ ਨਹੀਂ ਮੰਗ ਸਕਦੇ। ਜਿਹੜੇ ਭਾਰਤੀ ਸੰਵਿਧਾਨ ਦੇ ਵਿੱਚ ਸਾਰੀਆਂ ਸੋਧਾਂ ਹੋ ਰਹੀਆਂ ਨੇ, ਉਸ ਮੁਤਾਬਕ ਜਿਹੜੇ ਇਹ ਲੋਕਾਂ ਦੇ ਹੱਕ ਨੇ ਖੋਹੇ ਜਾ ਰਹੇ ਨੇ ਤੇ ਉਹਦੇ ਪੱਖ ਦੇ ਵਿੱਚ ਜਿਹੜੀ ਕੇਂਦਰ ਸਰਕਾਰ ਆ ਉਹ ਤਾਂ ਹੈਗੀ ਹੈਗੀ ਆ, ਨਾਲ ਨਾਲ ਜਿਹੜੀ ਭਗਵੰਤ ਮਾਨ ਸਰਕਾਰ ਆ ਉਹ ਵੀ ਹੈ। ਹੁਣ ਭਗਵੰਤ ਮਾਨ ਸਰਕਾਰ ਜਿਹੜੇ ਲੋਕ ਮਜ਼ਦੂਰ ਲੋਕ ਨੇ ਆਪਦਾ ਹੱਕ ਮੰਗਦੇ ਨੇ, ਜਿਹੜੇ ਦਿਨ ਰਾਤ ਮਿਹਨਤ ਕਰਦੇ ਨੇ ਤੇ ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਨਹੀਂ ਕਰ ਪਾਉਂਦੇ ਪੂਰਾ, ਉਹ ਪਰਿਵਾਰਾਂ ਨੂੰ, ਉਹ ਲੋਕਾਂ ਨੂੰ ਸਿੱਖਿਆ ਤੋਂ ਵਾਂਝੇ ਰੱਖਣ ਵਾਸਤੇ, ਆਰਥਿਕ ਤੌਰ ਤੇ ਕਮਜ਼ੋਰ ਕਰਨ ਵਾਸਤੇ ਹਰ ਇੱਕ ਜਿਹੜੀ ਯਤਨ ਕਰ ਰਹੀ ਆ। ਸਾਡਾ ਜਿਹੜਾ ਹੱਕ ਆ ਸਾਨੂੰ ਪ੍ਰੋਟੈਸਟ ਕਰਨ ਦਾ, ਉਹ ਵੀ ਸਾਨੂੰ ਪੂਰਨ ਤੌਰ ਤੇ ਨਹੀਂ ਹੈਗਾ ਵੀ ਅਸੀਂ ਆ ਕੇ ਅਸੀਂ ਕੋਈ ਮੰਗ ਰੱਖ ਸਕੀਏ ਜਾਂ ਮੰਗ ਮੰਨ ਸਕੀਏ। ਉਸ ਤੋਂ ਬਾਅਦ ਜੇ ਅਸੀਂ ਕਿਸੇ ਵੀ ਸਰਕਾਰੀ ਦਾਇਰੇ ਦੇ ਗੇਟਾਂ ਅੱਗੇ ਜਾਂਦੇ ਹਾਂ ਤਾਂ ਪਹਿਲਾਂ ਹੀ ਪੰਜਾਬ ਪੁਲਿਸ ਦੇ ਨੌਜਵਾਨਾਂ ਨੂੰ ਖੜ੍ਹਾ ਕਰ ਦਿੱਤਾ ਜਾਂਦਾ ਵੀ ਇਹਨਾਂ ਨੂੰ ਉਰੇ ਪਹੁੰਚਣ ਨਾ ਦਿੱਤਾ ਜਾਵੇ।
ਕੱਲ੍ਹ 10 ਤਰੀਕ ਦਾ ਕਿਸਾਨ ਜਥੇਬੰਦੀਆਂ ਦਾ ਜਿਹੜਾ ਸੱਦਾ ਦਿੱਤਾ ਹੋਇਆ ਸੀਗਾ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਉਹ ਟਰੈਕ ਜਾਮ ਕਰਨਗੇ, ਉਦੋਂ ਜਿਹੜਾ ਕਿਸਾਨ ਬਿਲਕੁਲ ਜਿਹੜੇ ਕਿਸਾਨਾਂ ਪੱਖੀ ਹੋ ਕੇ ਖੜ ਜਾਂਦੀ ਹੈ ਸਰਕਾਰ, ਬਿਲਕੁਲ ਉਹਨਾਂ ਨਾਲ ਨਰਮ ਰਵੱਈਆ ਜਿਹੜਾ ਅਖਤਿਆਰ ਕਰਦੀ ਆ, ਕੋਈ ਉਹਨਾਂ ਦਾ ਆਗੂ ਗ੍ਰਿਫਤਾਰ ਨਹੀਂ ਕੀਤਾ ਜਾਂਦਾ। ਜਦੋਂ ਮਜ਼ਦੂਰ ਆਗੂ ਜਿਹੜੇ ਇਹ ਸੱਦਾ ਦਿੰਦੇ ਨੇ, ਸਵੇਰ ਤੋਂ ਹੀ ਅੱਜ ਜਿਹੜੀਆਂ ਸਰਕਾਰ ਨੇ ਸਾਡੇ ਜਿਹੜੇ ਆਗੂਆਂ ਦੀਆਂ ਅਰੈਸਟਾਂ ਕਰਨੀਆਂ ਸ਼ੁਰੂ ਕਰਤੀਆਂ ਦੀਆਂ, ਘਰੇ 'ਚ ਛਾਪੇਮਾਰੀ ਕੱਲ੍ਹ ਦੀ ਚੱਲ ਰਹੀ ਹੈਗੀ। ਬਹੁਤ ਸਾਰੇ ਲੋਕਾਂ ਨੂੰ ਜਿਹੜਾ ਰਸਤੇ ਦੇ ਵਿੱਚ ਵਹੀਕਲਾਂ ਨੂੰ ਰੋਕ ਕੇ ਉਹਨਾਂ ਨੂੰ ਇਹ ਜਿਹੜੇ ਵਾਹੀਕਲ ਲੈ ਕੇ ਆ ਰਹੇ ਤੇ ਕਿ ਅਸੀਂ ਇਹਨਾਂ ਨੂੰ ਬਾਉਂਡ ਕਰ ਦਾਂਗੇ, ਤੁਹਾਡੇ ਤੇ ਪਰਚਾ ਕਰ ਦਾਂਗੇ, ਤੁਸੀਂ ਉੱਥੇ ਜਾਣਾ ਨਹੀਂ, ਦੂਰ ਦੂਰ ਲਿਜਾ ਕੇ ਜਿਹੜਾ ਛੱਡਿਆ ਗਿਆ ਹੈਗਾ। ਤੇ ਸਾਡੇ ਜਿਹੜਾ ਜਿੰਨੇ ਵੀ ਸਾਥੀ ਬਚੇ ਤੇ ਕਿਉਂਕਿ ਹੋਰ ਸਾਡੇ ਲਈ ਕੋਈ ਚਾਰਾ ਨਹੀਂ ਸੀਗਾ, ਸਰਕਾਰ ਦੀ ਨਿਗਾਹ ਇੱਧਰ ਨੂੰ ਵੀ ਤੀ, ਨਾਭੇ ਜਾਂ ਪਟਿਆਲੇ ਅਮਰਗੜ੍ਹ ਤੋਂ ਕਿੰਨੇ ਕੁ ਲੋਕ ਆਉਂਦੇ ਨੇ, ਤਾਂ ਸਾਡੇ ਲਈ ਰਸਤਾ ਇਹੀ ਰਹਿ ਗਿਆ ਸੀ ਕਿ ਹੁਣ ਅਸੀਂ ਇਸ ਟਰੈਕ ਨੂੰ ਜਾਮ ਕਰੀਏ, ਆਪਦੀ ਗੱਲ ਆ ਜਿਹੜੀ ਸਰਕਾਰ ਤੱਕ ਲੈ ਕੇ ਜਾਈਏ। ਪਹਿਲਾਂ ਹੈਗਾ ਤਾਂ ਇਹ ਸਾਡਾ ਪੂਰੇ ਪੰਜਾਬ ਦਾ ਹੀ ਸੀਗਾ, ਪਰ ਸਾਡੇ ਵੱਲੋਂ ਜਿਹੜਾ ਇੱਕ ਧੂਰੀ ਵਾਲਾ ਜੰਕਸ਼ਨ ਹੈ ਜਿਹੜਾ ਉੱਥੇ ਪ੍ਰੋਗਰਾਮ ਸੀਗਾ, ਧੂਰੀ ਵਾਲੇ ਤੋਂ ਪਹਿਲਾਂ ਹੀ ਜਿਹੜਾ ਸਾਨੂੰ ਗ੍ਰਿਫਤਾਰ ਕਰਨ ਦਾ ਜਿਹੜਾ ਪਤਾ ਲੱਗ ਗਿਆ ਵੀ ਆਗੂਆਂ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰਤਾ। ਜੇ ਸਾਨੂੰ ਉੱਥੇ ਗਿਆਂ ਨੂੰ ਗ੍ਰਿਫਤਾਰ ਕਰ ਲੈਂਦੇ ਤਾਂ ਗੱਲ ਵੱਖਰੀ ਸੀ, ਜਦੋਂ ਘਰਾਂ ਦੇ ਵਿੱਚੋਂ ਚੱਕਣ ਲੱਗ ਗਏ ਸਾਨੂੰ ਇਹ ਸਟੈਪ ਆ ਜਿਹੜਾ ਲੈਣਾ ਪਿਆ।
ਤੇ ਹੁਣ ਕਦੋਂ ਤੱਕ ਰਹੇਗਾ ਤੁਹਾਡਾ?
ਇਹ ਸਾਡਾ 4 ਵਜੇ ਤੱਕ ਜਿਹੜਾ ਸੱਦਾ ਦਿੱਤਾ ਹੋਇਆ ਹੈਗਾ ਜਥੇਬੰਦੀ ਦਾ, ਤੇ 4 ਵਜੇ ਤੱਕ ਇਹਨੂੰ ਅਸੀਂ ਰੈਗੂਲਰ ਚਾਲੂ ਰੱਖਾਂਗੇ। ਤੇ ਕੇਂਦਰ ਦੇ ਮੰਤਰੀ ਨਾਲ ਅਸੀਂ ਮੀਟਿੰਗ ਦੀ ਮੰਗ ਕਰਦੇ ਹਾਂ, ਕਿਉਂਕਿ ਪੰਜਾਬ ਦੀ ਸਰਕਾਰ ਤਾਂ ਸਾਡੀ ਸੁਣ ਨਹੀਂ ਰਹੀ ਹੈਗੀ, ਇੱਥੋਂ ਦਾ ਕੋਈ ਵੀ ਮੰਤਰੀ ਸਾਡੀ ਗੱਲ ਨਹੀਂ ਸੁਣ ਰਿਹਾ। ਇਸ ਕਰਕੇ ਕੇਂਦਰ ਤੋਂ ਅਸੀਂ ਉਮੀਦ ਕਰਦੇ ਹਾਂ ਕਿ ਉਹ ਸਾਡੀ ਗੱਲ ਹੈ ਜਿਹੜੀ ਆ ਕੇ ਸੁਣੇ।
ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਜੀ, ਜਿਹੜੀ ਸਾਡੇ ਮੰਗਾਂ ਨੇ ਜੀ ਉਹ ਜਲਦ ਤੋਂ ਜਲਦ ਲਾਗੂ ਕੀਤੀਆਂ ਜਾਣ ਜੀ। ਇਹਦੇ ਵਿੱਚ ਦੋ ਤਿੰਨ ਮੰਗਾਂ ਨੇ ਸਾਰੇ, ਇੱਕ ਲਾਲ ਲਕੀਰ ਵਾਲੀ ਜੀ, ਇੱਕ ਪਲਾਟਾਂ ਦਾ ਮਸਲਾ ਜੀ। ਹੁਣ ਪ੍ਰਸ਼ਾਸਨ ਸਾਡੇ ਨਾਲ ਸਰੇਆਮ ਧੱਕਾ ਕਰ ਰਿਹਾ ਜੀ ਇਹ ਗੱਲ ਦਾ ਵੀ ਇਹ ਟਰੈਕ ਖਾਲੀ ਕਰ ਦੇਣ ਜੀ। ਗ੍ਰਿਫਤਾਰੀ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ, ਜਦੋਂ ਕਿ ਸਾਡੇ ਸਵੇਰੇ ਮਜ਼ਦੂਰ ਆਗੂ ਜਿਹੜੇ ਮੇਨ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਚੁੱਕੇ ਨੇ। ਇਹ 15-20 ਬੰਦੇ ਨੇ ਜਿਹਨਾਂ ਨੂੰ ਇਹਨਾਂ ਨੇ ਗ੍ਰਿਫਤਾਰ ਕਰ ਰੱਖਿਆ ਜੀ। ਅਸੀਂ ਇਹੀ ਮੰਗ ਕਰਦੇ ਸਰਕਾਰ ਤੋਂ ਜੀ, ਸਾਡੇ ਬੰਦਿਆਂ ਨੂੰ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ ਜੀ। ਔਰ ਅਸੀਂ ਘੱਟੋ ਘੱਟ ਹੋਵਾਂਗੇ ਜੀ 4-5 ਬੰਦਾ ਜੀ, 400 ਬੰਦਾ ਲਗਭਗ ਜੀ।
ਇਹ ਅਸੀਂ ਇਹਨਾਂ ਨੂੰ ਸਮਝਾ ਰਹੇ ਹਾਂ ਜੀ, ਕਾਉਂਸਲਿੰਗ ਕਰ ਰਹੇ ਹਾਂ ਵੀ ਇੱਥੇ ਜਿਹੜਾ ਇਸ ਤਰੀਕੇ ਨਾਲ ਬੈਠਣਾ ਜਿਹੜਾ ਗੈਰ ਕਾਨੂੰਨੀ ਹੈ। ਇਹਨਾਂ ਨੂੰ ਸਮਝਾ ਰਹੇ ਹਾਂ, ਕਾਉਂਸਲਿੰਗ ਕਰ ਰਹੇ ਹਾਂ ਜੀ। ਉਸ ਤੋਂ ਬਾਅਦ ਦੇਖਾਂ ਜੀ ਕੀ ਕਹਿੰਦੇ ਨੇ। 5 ਮਿੰਟ ਦਾ ਅਸੀਂ ਟਾਈਮ ਦਿੱਤਾ ਹੋਇਆ।
ਕਿਹੜੀ ਕਿਹੜੀ ਜਥੇਬੰਦੀ ਹੈ ਜੀ ਇਹ?
ਇਹ ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੈ ਜੀ, ਇੱਕ ਹੋਰ ਇਹਨਾਂ ਦੇ ਨਾਲ ਕਿਸਾਨ ਮਜ਼ਦੂਰ ਉਹ ਹੈ ਜੀ ਯੂਨੀਅਨ ਜੀ।
ਕੀ ਕੀ ਮੰਗਾਂ ਨੇ ਜੀ ਇਹਨਾਂ ਦੀਆਂ?
ਪੰਜ ਛੇ ਮੰਗਾਂ ਨੇ ਜੀ ਤੇ ਜ਼ਮੀਨ ਦੇ ਸੰਬੰਧ ਚ ਜੋ ਹੋਰ ਸਾਰੀਆਂ ਅਸੀਂ ਜੀ ਜਿਹੜੇ ਇਹਨਾਂ ਨੂੰ ਸਾਨੂੰ ਲਿਖ ਕੇ ਦੇਣਗੇ ਜੀ, ਉਹਦੇ ਵਾਸਤੇ। ਇਹ ਤਾਂ ਇਹਨਾਂ ਦਾ ਪ੍ਰੋਗਰਾਮ ਤਾਂ ਇੱਥੇ ਤਾਂ ਹੈ ਨਹੀਂ ਸੀ ਕੋਈ, ਵੈਸੇ ਸਟੇਟ ਦੇ ਵਿੱਚ ਸੀ ਅੱਜ 4 ਵਜੇ ਤੱਕ ਦਾ। ਹਾਂਜੀ ਹਾਂਜੀ।
ਇਹ ਕਿਹੜੇ ਕਿਹੜੀਆਂ ਟ੍ਰੇਨਾਂ ਪ੍ਰਭਾਵਿਤ ਹੋ ਰਹੀਆਂ ਨੇ ਫਿਰ ਹੁਣ ਇਸ ਦੇ ਨਾਲ?
ਇਹਦੀ ਡਿਟੇਲ GRP ਤੋਂ ਲੈ ਕੇ ਅਸੀਂ ਦੇਵਾਂਗੇ ਜੀ।